ਮਰਜ਼ੀ ਦੇਖ ਲਈਂ ਆ ਕੇ, ਹੱਸਦੇ ਹੀ ਰਹਿੰਦੇ ਆਂ। ਜਦ ਮਰਜ਼ੀ ਦੇਖ ਲਈਂ ਆ ਕੇ।
ਕੰਗਣਾ ਖੇਡਣ ਸਮੇਂ ਮੁੰਡਾ ਕੁੜੀ ਹੋਏ ਜੱਦੋ ਜ਼ਹਿਰ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਕੰਗਣਾ ਖੇਡਣ ਦਾ ਸ਼ੌਂਕ ਹਰ ਇੱਕ ਪੰਜਾਬੀ ਨੂੰ ਹੁੰਦਾ ਹੈ, ਬੇਸ਼ੱਕ ਉਹ ਮੁੰਡਾ ਹੋਵੇ ਬੇਸ਼ੱਕ ਕੁੜੀ। ਪਰ ਜਦੋਂ ਦੋਸਤੋ ਇਹ ਮੁੰਡਾ ਕੁੜੀ ਰਿਸ਼ਤੇਦਾਰਾਂ ਦੇ ਸਾਹਮਣੇ ਕੰਗਣਾ ਖੇਡਦੇ ਹਨ ਤਾਂ ਜੋ ਕਿ ਦੋਸਤੋ ਮੁੰਡਾ ਕੁੜੀ ਆਪਸ ਦੇ ਵਿੱਚ ਹੁੰਦੇ ਹਨ ਜੱਦੋ ਜ਼ਹਿਰ, ਜਿੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਇੱਕ ਚਰਚਾ ਦਾ ਵਿਸ਼ਾ ਬਣ ਕੇ ਰਹਿ ਗਈ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਵਿਆਹ ਵਾਲੇ ਦਿਨ ਜਾਂ ਕਿਸੇ ਹੋਰ ਪ੍ਰੋਗਰਾਮ ਵਾਲੇ ਦਿਨ ਪੰਜਾਬੀਆਂ ਦਾ ਦਿਲ ਹੈ ਜਿਹੜਾ ਕਿ ਬੇਹੱਦ ਖੁਸ਼ ਹੁੰਦਾ ਹੈ, ਜਿੱਥੇ ਕਿ ਹਰ ਇੱਕ ਪੰਜਾਬੀ ਦਾ ਦਿਲ ਉਡੂ ਉਡੂ ਕਰਦਾ ਰਹਿੰਦਾ ਹੈ। ਜਿੱਥੇ ਕਿ ਕਿਹਾ ਜਾਂਦਾ ਹੈ ਕਿ ਪੰਜਾਬੀਆਂ ਦੀ ਵਿਆਹ ਵਾਲੇ ਦਿਨ ਧਰਤੀ ਉੱਪਰ ਅੱਡੀ ਵੀ ਨਹੀਂ ਲੱਗਦੀ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਕਿੰਨਾ ਚਾਅ ਹੋਵੇਗਾ ਇਸ ਮੁੰਡਾ ਕੁੜੀ ਨੂੰ ਕੰਗਣਾ ਖੇਡਣ ਦਾ, ਜਿੱਥੇ ਕਿ ਦੋਸਤੋ ਦੋਵੇਂ ਜਾਣੇ ਕੰਗਣਾ ਖੇਡਦੇ ਖੇਡਦੇ ਮਿੰਨਾ ਮਿੰਨਾ ਹੱਸਦੇ ਹੱਸਦੇ ਥੋੜਾ ਥੋੜਾ ਜਿੱਦ ਪੈਂਦੇ ਹਨ। ਤੇ ਤੁਸੀਂ ਇਸ ਵੀਡੀਓ ਬਾਰੇ।